ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆਂ ਜੀ ਆਪਾਂ ਪੰਜੀਰੀ ਬਣਾਉਣ। ਆਓ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆਂ, ਨਾਲੇ ਬਣਾਉਣੇ ਆ ਪੰਜੀਰੀ। ਪਹਿਲਾਂ ਆਪਾਂ ਭੁੰਨਦੇ ਆਂ ਫੁੱਲ ਮਖਾਣੇ ਤੇ ਗੂੰਦਾਂ ਤੇ ਕਮਰਕਸ। ਇਹਨਾਂ ਨੂੰ ਭੁੰਨ ਕੇ ਤੇ ਇਹਨਾਂ ਨੂੰ ਲਵਾਂਗੇ ਆਪਾਂ ਪੀਸ। ਫੁੱਲ ਮਖਾਣੇ ਆਪਾਂ ਭੁੰਨ ਲੈਂਦੇ ਆਂ। ਫੁੱਲ ਮਖਾਣੇ ਭੁੱਜ ਜਾਂਦੇ ਤੇ ਫਿਰ ਆਪਾਂ ਭੁੰਨਦੇ ਕਮਰ ਕਸ ਤੇ ਗੂੰਦਾਂ। ਅੱਜ ਪਾਪਾ ਦੀ ਡਿਮਾਂਡ ਤੇ ਪਹਿਲਾਂ ਬਣਨੀ ਪੰਜੀਰੀ। ਹੁਣ ਆਪਾਂ ਪਾਈਏ ਜੀ ਗੂੰਦਾਂ। ਗੂੰਦਾਂ ਭੁੰਨ ਕੇ ਫਿਰ ਆਪਾਂ ਇਹਨਾਂ ਨੂੰ ਲਵਾਂਗੇ ਪੀਸ। ਇਹ ਜਿਉਂ ਜਿਉਂ ਭੁੰਨੀਏ ਤੇ ਆ ਵੇਖੀਂ, ਸਾਰਾ ਇਹਨਾਂ ਨੇ ਘਿਓ ਚੂਸ ਲੈਣਾ। ਅੱਗੇ ਗੂੰਦਾਂ ਲਿਆਈ ਦੀਆਂ ਸੀ, ਉਹ ਨਾ ਖਿੱਲਰ ਜੇ ਜਾਂਦੀਆਂ ਸੀ। ਆ ਵੇਖਿਆ, ਹੁਣ ਇਹ ਨਾ ਜਾਮ। ਇੰਨੇ ਕੁ ਭੁੰਨ ਕੇ ਜੀ ਆਪਾਂ ਲਈਏ ਹੁਣ ਕੱਢ ਗੂੰਦਾਂ ਨੂੰ। ਗੂੰਦਾਂ ਸਾਰਾ ਘਿਓ ਚੂਸ ਲੈਂਦੀਆਂ। ਆ ਜੀ ਆਪਾਂ ਭੁੰਨਣ ਲੱਗੇ ਹੁਣ ਕਮਰ ਕਸ। ਇਹ ਵੀ ਭੁੰਨ ਕੇ ਇਹ ਵੀ ਆਪਾਂ ਨਾਲ ਹੀ ਕੱਢ ਲੈਣੀ। ਗਿਰੀਆਂ ਕੱਢ ਲਓ ਪਹਿਲਾਂ ਬਦਾਮਾਂ ਦੀਆਂ। ਕਮਰ ਕਸ ਵੀ ਗਈ ਹੈ ਭੁੱਜ।
ਤੇ ਫੁੱਲ ਮਖਾਣੇ ਆਪਾਂ ਲਵਾਂਗੇ ਜੀ ਗ੍ਰਾਈਂਡ ਕਰ, ਐ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਬਣਾ ਲਾਂਗੇ। ਤੇ ਹੁਣ ਆਪਾਂ ਭੁੰਨ ਲੈਂਦੇ ਆ ਪਹਿਲਾਂ ਆਟਾ। ਆਟੇ ਵਾਸਤੇ ਪਹਿਲਾਂ ਲਈਏ ਜੀ ਆਪਾਂ ਘਿਓ। 1 ਕਿਲੋ ਘਿਓ ਲਿਆ ਸੀ ਆਪਾਂ। ਇਹ ਆਪਾਂ ਆਟਾ। ਅੱਜ ਹਵਾ ਬਹੁਤ ਜ਼ਿਆਦਾ ਚੱਲਣ ਡਈ ਹੈ। ਆਪਾਂ ਇਹ 'ਚ ਘਿਓ ਹੋਰ ਐਡ ਕੀਤਾ ਵਾ। ਘਿਓ ਪਿਘਲਣ ਤੇ ਥੋੜ੍ਹਾ ਟਾਈਮ ਲੱਗਣਾ। ਜਦੋਂ ਤੱਕ ਆਟਾ ਨਹੀਂ ਭੁੱਜ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਮੱਠੀ ਮੱਠੀ ਅੱਗ ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਹੁਣ ਆਟਾ ਭੁੱਜ ਗਿਆ ਵਾ ਤੇ ਇਹਨੂੰ ਆਪਾਂ ਲਾਹ ਲਈਏ ਥੱਲੇ। ਥੱਲੇ ਲਾਹ ਕੇ ਤੇ ਇਹ 'ਚ ਪਾਉਂਦੇ ਆਪਾਂ ਬਾਕੀ ਸਮਾਨ।
ਭੁੱਜ ਗਿਆ। ਹੁਣ ਲਾ ਲਈਏ ਥੱਲੇ। ਥੱਲੇ ਲਾ ਕੇ ਇਹਦੇ 'ਚ ਪਾ ਲਈਏ ਬਾਕੀ ਸਮਾਨ। ਇਹ 'ਚ ਪਾਤੀ ਆਪਾਂ ਹੁਣ ਖੰਡ। ਖੰਡ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਰੱਖ ਲਵਾਂਗੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ 'ਚ ਸ਼ੂਗਰ ਦੇ ਮਰੀਜ਼ ਆ। ਸਾਡੇ ਤੇ ਆਪ ਮਰੀਜ਼ ਆ ਸ਼ੂਗਰ ਦੇ, ਪਰ ਖੰਡ ਖਾਣੋਂ ਨਹੀਂ ਟਲਦੇ। ਹੁਣ ਆਪਾਂ ਪਾ ਦਈਏ ਮਿਕਸ ਹੋਇਆ ਸਾਰਾ ਗੂੰਦਾ, ਮਖਾਣੇ, ਸਭ ਕੁਛ ਹੀ। ਹੁਣ ਇਹਨਾਂ ਨੇ ਚੂਸਣਾ ਘਿਓ। ਹੁਣ ਪਾ ਦਈਏ ਸੁੰਢ, ਨਾਲ ਪਾ ਦਈਏ ਜਵੈਣ ਥੋੜ੍ਹੀ ਜਿਹੀ। ਜਵੈਣ ਵੀ ਲੱਕ ਲਈ ਬਹੁਤ ਵਧੀਆ ਹੁੰਦੀ ਹੈ।
ਇੱਧਰ ਆਪਾਂ ਜਿਹੜੇ ਡਰਾਈ ਫਰੂਟ ਆ, ਉਹ ਵੀ ਕੱਟ ਕੇ ਰੱਖ ਲਏ ਆ। ਹੁਣ ਇਹ ਵੀ ਆਪਾਂ ਜਿਹੜੇ ਆ ਪੰਜੀਰੀ ਦੇ ਵਿੱਚ ਐਡ ਕਰ ਦਾਂਗੇ।
ਆ ਜਾਓ ਜੀ, ਪੰਜੀਰੀ ਆ ਰੈਡੀ। ਜਿਹਨੇ ਜਿਹਨੇ ਖਾਣੀ ਆ, ਆ ਜਾਓ, ਨਾਲੇ ਆਓ ਤੇ ਖਾ ਕੇ ਤੇ ਦੱਸੋ ਸਵਾਦ ਕਿਸ ਤਰ੍ਹਾਂ ਦਾ ਪੰਜੀਰੀ ਦਾ।
ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵੀ ਵੀਡੀਓਜ਼ ਵੇਖਣ ਦੇ ਲਈ। Thanks for watching this video.